ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਹੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਖੋ, ਕੁਝ ਕੁ ਸਵਾਲ ਅੱਜ ਆਪਾਂ ਫੇਰ ਚਰਚਾ ਕਰ ਰਹੇ ਹਾਂ। ਅੱਜ ਸਮਾਂ ਥੋੜ੍ਹਾ ਜਿਹਾ ਘੱਟ ਹੈ, ਇਸ ਕਰਕੇ ਆਪਾਂ ਜ਼ਿਆਦਾ ਪ੍ਰਸ਼ਨ ਨਹੀਂ ਲੈ ਰਹੇ, ਬਾਕੀ ਜੋ ਆਪਾਂ ਕਰ ਲਈਏ ਉਹਨਾਂ ਨੂੰ ਵੀ ਬਾਅਦ ਦੇ ਵਿੱਚ ਕਰ ਲਵਾਂਗੇ। ਇੱਕ ਇਸ ਕਿਤਾਬ ਦਾ ਪ੍ਰਸ਼ਨ ਨੰਬਰ ਹੈ ਚਾਰ ਸੌ ਇਕਿਆਸੀ, ਜਿਸ ਸਵਾਲ ਨੂੰ ਬਾਰ੍ਹਵੀਂ ਜਮਾਤ ਦੀ ਕਿਤਾਬ ਵਿਚਲਾ ਨੋਟ ਹੈ। ਇਹ ਕਿਤਾਬ ਨਹੀਂ, ਐਮ ਬੀ ਡੀ ਹੈ, ਠੀਕ ਹੈ, ਐਮ ਬੀ ਡੀ ਵਿਚਲਾ ਨੋਟ ਹੈ। ਉਸ ਦੇ ਅਨੁਸਾਰ ਆਪਣੀ ਜਿਹੜਾ ਚਾਰ ਸੌ ਇਕਿਆਸੀ ਨੰਬਰ ਵਾਲਾ ਸਵਾਲ ਆ, ਇਹ ਪੂਰੀ ਤਰ੍ਹਾਂ ਗਲਤ ਹੈ, ਉਸ ਨੂੰ ਇਹ ਗਲਤ ਕਰਦਾ, ਠੀਕ ਹੈ। ਜਿਹੜਾ ਜਗਰਾਵਾਂ ਦੀ ਰੋਸ਼ਨੀ ਦਾ ਮੇਲਾ ਹੈ, ਉਸ ਐਮ ਬੀ ਡੀ ਦੀਆਂ ਸਤਰਾਂ ਇਸ ਤਰ੍ਹਾਂ, ਨੋਟ: ਜਗਰਾਵਾਂ ਦਾ ਮੇਲਾ ਪੀਰ ਮੋਹਕਮਦੀਨ ਦੀ ਮਜ਼ਾਰ ਉੱਪਰ ਲੱਗਦਾ ਹੈ, ਨਾ ਕਿ ਅਬਦੁਲ ਕਾਦਰ ਜਿਲਾਨੀ। ਪਰ ਇੱਥੇ ਮੈਂ ਪਾਇਆ ਨੀਚੇ, ਪਰ ਆਪਾਂ ਇਹ ਚੀਜ਼ ਅਬਦੁਲ ਕਾਦਰ ਜਿਲਾਨੀ ਇਹ ਲਿਖਿਆ ਸੀ ਬਾਰ੍ਹਵੀਂ ਜਮਾਤ ਦੀ ਕਿਤਾਬ ਦੇ ਵਿੱਚ, ਲਾਜ਼ਮੀ ਦੇ ਵਿੱਚ ਮੇਲੇ ਅਤੇ ਤਿਉਹਾਰ ਆ ਜਿਹੜਾ ਐਸ ਐਸ ਵਣਜਾਰਾ ਬੇਦੀ ਦਾ ਲੇਖ ਹੈ, ਉਸ ਦੇ ਵਿੱਚੋਂ ਆਪਾਂ ਇਹ ਜਾਣਕਾਰੀ ਲਈ ਸੀ ਕਿ ਅਬਦੁਲ ਕਾਦਰ ਜਿਲਾਨੀ ਆ ਜੋ ਉਹਨਾਂ ਦੀ ਮਜ਼ਾਰ ਦੇ ਉੱਪਰ ਇਹ ਮੇਲਾ ਲੱਗਦਾ ਹੈ, ਠੀਕ ਹੈ। ਕਿਤਾਬਾਂ ਦੇ ਵਿੱਚ ਇਹੀ ਹੈ, ਪਰ ਉੱਥੇ ਖਾਸ ਨੋਟ ਦਿੱਤਾ ਇੱਕ ਕਿਤਾਬ ਦੇ ਵਿੱਚ ਜੋ ਦੱਸਦਾ ਕਿ ਮੋਹਕਮਦੀਨ ਦੀ ਮਜ਼ਾਰ ਉੱਪਰ ਲੱਗਦਾ ਇਹ ਮੇਲਾ। ਤਾਂ ਇਸ ਨੂੰ ਆਪਣੇ ਧਿਆਨ ਨਾਲ ਕਰ ਲੈਣਾ ਸਵਾਲ ਨੂੰ। ਆਪਾਂ ਇਸ ਦੀਆਂ ਕੁਝ ਕੁ ਤਸਵੀਰਾਂ ਵੀ ਲਈਆਂ ਮੈਂ ਮੇਲੇ ਦੀਆਂ, YouTube ਉੱਪਰ ਮੇਲਾ ਲਾਈਵ ਦਿਖਾ ਰਹੇ ਆ ਕੁਝ ਕੁ ਵੀਡੀਓ ਦੇ ਵਿੱਚ। ਤਾਂ ਉਹ ਮਜ਼ਾਰ ਜਦੋਂ ਕੈਮਰਾ ਜਾਂਦਾ ਤਾਂ ਉਹ ਮੈਂ ਮਜ਼ਾਰ ਨੂੰ ਦੇਖਿਆ, ਇੱਥੇ ਲਿਖਿਆ ਹੋਇਆ ਦਰਬਾਰ ਬਾਬਾ ਮੋਹਕਮਦੀਨ। ਇੱਕ ਹੋਰ ਵੀਡੀਓ ਮਿਲੀ ਆ ਜਿਸ ਦੇ ਉੱਪਰ ਪੂਰਾ ਸਾਫ਼ ਨਹੀਂ ਦਿਖ ਰਿਹਾ ਸੀ, ਪਰ ਪਿੱਛੇ ਲਿਖਿਆ ਮਿਲ ਰਿਹਾ ਬਾਬਾ ਦੀਨ ਤੇ ਵਿਚਾਲੇ ਪਤਾ ਲੱਗ ਰਿਹਾ ਕਿ ਮੋਹਕਮ ਲਿਖਿਆ ਹੋਇਆ, ਜਿਸ ਦੇ ਅਨੁਸਾਰ ਤਾਂ ਇਹ ਸਵਾਲ ਆ ਜਿਹੜਾ ਚਾਰ ਸੌ ਇਕਿਆਸੀ ਨੰਬਰ ਗਲਤ ਸਾਬਤ ਹੁੰਦਾ। ਪਰ ਮੈਂ ਇਸ ਲਈ ਲਿਖਿਆ ਕਿਉਂਕਿ ਇਹ ਚੀਜ਼ ਆ ਜਿਹੜੀ ਮੈਂ ਐਸ ਐਸ ਵਣਜਾਰਾ ਬੇਦੀ ਦੇ ਲੇਖ ਵਿੱਚੋਂ ਲਈ ਸੀ ਤੁਹਾਡੇ ਲਈ, ਤਾਂ ਇਸ ਨੂੰ ਆਪਣੇ ਧਿਆਨ ਵਿੱਚ ਕਰ ਲੈਣਾ। ਅੱਗੇ ਹੈ ਸਾਹਿਤ ਅਕੈਡਮੀ ਅਵਾਰਡ ਨਾਲ ਸੰਬੰਧਿਤ ਕੁਝ ਕੁ ਵਿਦਿਆਰਥੀਆਂ ਨੇ ਆ ਮੈਨੂੰ ਪ੍ਰਸ਼ਨਾਂ ਦੇ ਸਵਾਲ ਭੇਜੇ ਆ। ਦੇਖੋ, ਕਈ ਜਗ੍ਹਾ ਤਾਂ ਹੈ ਕਿਤਾਬ ਦਾ ਪ੍ਰਕਾਸ਼ਿਤ ਸਮਾਂ ਅਤੇ ਕਈ ਜਗ੍ਹਾ ਹੈ ਅਵਾਰਡ ਦਾ ਸਮਾਂ। ਇਸ ਕਰਕੇ ਕੋਈ ਇੱਕ ਸਾਲ ਦਾ ਫਰਕ ਪੈ ਰਿਹਾ ਜਾਂ ਦੋ ਸਾਲ ਦਾ ਫਰਕ, ਉਸ ਨੂੰ ਆਪਣੇ ਧਿਆਨ ਵਿੱਚ ਰੱਖ ਲੈਣਾ ਵੀ ਕੀ ਚੀਜ਼ ਆ, ਠੀਕ ਹੈ। ਭਾਈ ਵੀਰ ਸਿੰਘ ਵਾਲਾ ਤਾਂ ਆਪਾਂ ਹੱਲ ਕਰ ਲਿਆ ਸੀ, ਸੁੰਦਰੀ ਵਾਲਾ ਵੀ ਆਪਾਂ ਹੱਲ ਕਰ ਲਿਆ ਸੀ, ਇਹ ਚੀਜ਼ ਨੂੰ ਆਪਣੇ ਧਿਆਨ ਵਿੱਚ ਰੱਖ ਲੈਣਾ।
ਅੱਗੇ ਉੱਨੀ ਸੌ ਅੱਸੀ ਨੰਬਰ ਆਪਾਂ ਪਿਛਲੀ ਵੀਡੀਓ ਵਿੱਚ ਕਰ ਲਿਆ ਸੀ ਕਿ ਕਰਤਾਰ ਸਿੰਘ ਦੁੱਗਲ ਦਾ ਕਹਾਣੀ ਸੰਗ੍ਰਹਿ ਆ, ਠੀਕ ਹੈ, ਇੱਕ ਛਿੱਟ ਚਾਨਣ ਦੀ। ਸਵਾਲ ਨੰਬਰ ਜਿਹੜਾ ਹੈ ਤਿੰਨ ਹਜ਼ਾਰ ਸੱਤ, ਇਹਦੀ ਆਪਸ਼ਨ ਨਹੀਂ ਲੱਗੀ ਹੋਈ, ਅੱਗੇ ਜਾ ਕੇ ਸ਼ਾਇਦ ਆਪਸ਼ਨ ਹੈ ਵੀ, ਕੁਝ ਕੁ ਵਿਦਿਆਰਥੀਆਂ ਨੂੰ ਆਪਸ਼ਨ ਨਹੀਂ ਮਿਲੀ ਇਸ ਦੇ ਵਿੱਚੋਂ। ਚਾਰ ਆਪਸ਼ਨਾਂ ਜਿਹੜੀ ਬਿਲਕੁਲ ਠੀਕ ਹੈ, ਜਿੰਨੇ ਵੀ ਇਹਦੇ ਵਿੱਚ ਦਿੱਤੇ ਹੋਏ ਆ ਸਾਰਿਆਂ ਨੇ ਹੀ ਤਾਰੀਫ ਕੀਤੀ ਹੈ, ਠੀਕ ਹੈ। ਪੰਜ ਜਣਿਆਂ ਦੇ ਨਾਮ ਹੈ, ਚਾਰ ਜਣਿਆਂ ਦੇ ਲਗਭਗ, ਉਹਨਾਂ ਸਾਰਿਆਂ ਨੇ ਹੀ ਕਿੱਸੇ ਦੀ ਤਾਰੀਫ ਆ ਜਿਹੜੀ ਕੀਤੀ ਆ। ਹਾਸ਼ਮ ਦਾ ਜਿਹੜਾ ਕਿੱਸਾ ਬਾਬਾ ਬੁੱਧ ਸਿੰਘ ਨੇ ਵੀ ਕੀਤੀ ਆ, ਬਾਕੀਆਂ ਨੇ ਵੀ ਕੀਤੀ ਆ। ਇਹ ਠੀਕ ਆ ਸਵਾਲ, ਠੀਕ ਹੈ। ਮੜੀਆਂ ਤੋਂ ਦੂਰ ਕਹਾਣੀ ਹੈ ਜਿਹੜੀ, ਇਹ ਰਘੂਵੀਰ ਢੰਡ ਦੀ ਹੀ ਕਹਾਣੀ ਆ। ਗੁਰੂ ਰਾਮਦਾਸ ਜੀ ਦੇ ਜਿਹੜੋ ਜੋ ਸ਼ਲੋਕ ਵਾਲਾ ਸਵਾਲ ਹੈ, ਇਹ ਉਨੱਤੀ ਵੀ ਮਿਲ ਰਿਹਾ, ਜਿੱਥੇ ਉਨੱਤੀ ਮਿਲ ਰਿਹਾ ਉੱਥੇ ਦੱਸ ਵੀ ਰਹੇ ਆ ਜਿਹੜੇ ਦੋ ਰਾਗ ਨਹੀਂ ਵਰਤੇ ਗੁਰੂ ਰਾਮਦਾਸ ਜੀ ਨੇ। ਇਹ ਸਵਾਲ ਅਲੱਗ-ਅਲੱਗ ਤਰੀਕਿਆਂ ਨਾਲ ਆਇਆ ਹੋਇਆ। ਜੇਕਰ ਆਪਾਂ ਨੂੰ ਚਾਰ ਆਪਸ਼ਨਾਂ ਹੋਣ ਤੇ ਚਾਰਾਂ ਵਿੱਚੋਂ ਇੱਕ ਹੀ ਚੁਣਨੀ ਹੋਵੇ, ਤੀਹ ਰਾਗਾਂ ਵਿੱਚ ਰਚਨਾ ਕੀਤੀ ਆਪਾਂ ਕਰਦੇ ਹਾਂ ਗੁਰੂ ਅਰਜਨ ਦੇਵ ਜੀ, ਤੇ ਕਈ ਵਾਰੀ ਆਪਸ਼ਨ ਵਗੈਰਾ ਦੇ ਦੇਣ ਨਾਲ ਏ ਅਤੇ ਬੀ, ਗੁਰੂ ਰਾਮਦਾਸ ਜੀ ਤੇ ਗੁਰੂ ਅਰਜਨ ਦੇਵ ਜੀ ਦੋਨੇ ਹੀ ਆ ਰਹੇ ਹੋਣ ਆਪਸ਼ਨਾਂ ਦੇ ਵਿੱਚ, ਤਾਂ ਦੋਨਾਂ ਨੂੰ ਵੀ ਲਿਆ ਜਾਂਦਾ ਹੈ, ਠੀਕ ਹੈ। ਇਹ ਸਵਾਲ ਆ ਜਿਹੜਾ ਇਸ ਨੂੰ ਇਸ ਹਿਸਾਬ ਨਾਲ ਕਰ ਲੈਣਾ, ਏ ਬੀ ਵਾਲੀ ਆਪਸ਼ਨ ਦਿੱਤੀ ਆ ਜਾਂ ਚਾਰਾਂ ਚੋਂ ਗੁਰੂ ਅਰਜਨ ਦੇਵ ਜੀ ਨੂੰ ਹੀ ਚੁਣਨਾ ਪੈ ਰਿਹਾ। ਇਸ ਤੋਂ ਬਾਅਦ ਉੱਨੀ ਸੌ ਸਤੱਤਰ ਦੇ ਵਿੱਚ ਇੱਕ ਸਵਾਲ ਹੈ, ਚਰਨਦਾਸ ਸਿੱਧੂ ਹੈ ਜੋ ਇਹ ਦੁਆਬੇ ਦੇ ਹੁਸ਼ਿਆਰਪੁਰ ਨਾਲ ਸੰਬੰਧਿਤ ਹੈ ਤੇ ਦੁਆਬਿਆਂ ਦਾ ਹੀ ਜਿਹੜਾ ਦੁਆਬੇ ਵਾਲਿਆਂ ਦਾ ਹੀ ਨਾਟਕਕਾਰ ਹੈ ਜਿਹੜਾ ਚਰਨਦਾਸ ਸਿੱਧੂ ਨੂੰ ਮੰਨਿਆ ਜਾਂਦਾ ਹੈ। ਇੱਕ ਆਪਾਂ ਪੜ੍ਹ ਲਈ ਇਸ ਦੇ ਵਿੱਚ, ਅਜਮੇਰ ਔਲਖ ਤੇ ਚਰਨਦਾਸ ਸਿੱਧੂ ਦੋ ਅਜਿਹੇ ਨਾਟਕਕਾਰ ਹਨ ਜਿਨ੍ਹਾਂ ਨੇ ਆਪਣੀਆਂ ਰਚਨਾਵਾਂ ਕ੍ਰਮਵਾਰ ਮਲਵਈ ਉਪਭਾਸ਼ਾ ਅਤੇ ਦੁਆਬੀ ਉਪਭਾਸ਼ਾ ਵਿੱਚ ਰਚੀਆਂ ਹਨ। ਮਤਲਬ ਦੋਨਾਂ ਵਿੱਚ ਹੀ ਰਚਦੇ ਆ। ਇੱਥੋਂ ਆਪਾਂ ਮਲਵਈ ਦੇ ਨਾਲ ਸੰਬੰਧਿਤ ਕੀਤਾ ਸੀ ਕਿ ਮਲਵਈ ਨਾਲ ਸੰਬੰਧਿਤ ਵੀ ਹੈ ਚਰਨਦਾਸ ਸਿੱਧੂ, ਪਰ ਜਨਮ ਆ ਜੋ ਉਹਨਾਂ ਦਾ ਸਭ ਕੁਝ ਆ ਉਹ ਹੈ ਉਹਨਾਂ ਦਾ ਦੁਆਬੇ ਨਾਲ ਸੰਬੰਧਿਤ। ਤੇ ਚਰਨਦਾਸ ਸਿੱਧੂ ਨੂੰ ਜੇ ਇਕੱਲਾ ਲਿਖਣਾ ਹੋਵੇ ਤਾਂ ਦੁਆਬੇ ਨਾਲ ਸੰਬੰਧਿਤ ਹੀ ਨਾਟਕਕਾਰ ਹੈ। ਤੇ ਅਜਮੇਰ ਔਲਖ ਤਾਂ ਹੈ ਹੀ ਮਾਲਵੇ ਨਾਲ ਹੀ ਸੰਬੰਧਿਤ, ਪਰ ਇਹਨਾਂ ਨੇ ਆਪਣੀਆਂ ਰਚਨਾਵਾਂ ਨੂੰ, ਠੀਕ ਹੈ, ਦੁਆਬਾ ਅਤੇ ਮਾਲਵਾ ਦੋਨਾਂ ਨਾਲ ਹੀ ਸੰਬੰਧਿਤ ਕੀਤਾ ਹੋਇਆ। ਇਹ ਚੀਜ਼ ਆਪਣੇ ਧਿਆਨ ਵਿੱਚ ਰੱਖਣਾ। ਦੁਆਬੇ ਨਾਲ ਜੇ ਇੱਕ ਚੀਜ਼ ਚੁਣਨੀ ਹੋਵੇ ਤਾਂ ਦੁਆਬੇ ਦਾ ਹੀ, ਦੁਆਬੇ ਏਰੀਏ ਨਾਲ ਸੰਬੰਧਿਤ ਹੈ ਚਰਨਦਾਸ ਸਿੱਧੂ, ਤੇ ਬਹੁਤ ਵੱਡੀ ਗਿਣਤੀ ਵਿੱਚ ਨਾਟਕ ਉਹਨਾਂ ਨੇ ਲਿਖੇ ਹੋਏ ਆ।
ਇਸ ਤੋਂ ਅੱਗੇ ਆਪਣਾ ਭਾਈ ਵੀਰ ਸਿੰਘ ਦੇ ਨਾਲ ਸੰਬੰਧਿਤ ਹੈ ਕੰਬਦੀ ਕਲਾਈ, ਜੋ ਪਹਿਲੀ ਵਾਰ ਪ੍ਰਕਾਸ਼ਿਤ ਹੋਇਆ ਸੀ ਉੱਨੀ ਸੌ ਤੇਤੀ ਦੇ ਵਿੱਚ ਹੋਇਆ ਸੀ। ਇੱਕ ਇਹਨਾਂ ਦਾ ਕੰਤ ਸਹੇਲੀ, ਕੰਤ ਮਹੇਲੀ ਵੀ ਲਿਖਿਆ ਮਿਲ ਜਾਂਦਾ ਕਈ ਵਾਰ। ਇਹ ਇੱਕ ਬਾਰਾਂਮਾਂਹ ਹੈ, ਇਹ ਕਿਤਾਬ ਵਿੱਚ ਨਹੀਂ ਗੇ ਕੋਈ ਵੀ ਸਵਾਲ ਇਸ ਤਰ੍ਹਾਂ ਦਾ। ਸੁੰਦਰੀ ਦਾ ਸਮਾਂ ਅਜੇ ਵੀ ਕੁਝ ਵਿਦਿਆਰਥੀ ਪੁੱਛ ਰਹੇ ਆ। ਇਹ ਧਾਰਮਿਕ ਤੇ ਇਤਿਹਾਸਿਕ ਨਾਵਲ ਹੈ ਇੱਕ, ਜੋ ਚਾਰ ਸੌ ਉਨੱਤੀ ਗੁਰੂ ਨਾਨਕ ਸ਼ਾਹੀ ਜਿਹੜਾ ਸੰਮਤ ਹੈ ਉਸ ਹਿਸਾਬ ਨਾਲ ਆਇਆ ਸੀ, ਠੀਕ ਹੈ, ਚਾਰ ਸੌ ਉਨੱਤੀ ਦੇ ਵਿੱਚ, ਅਤੇ ਜਿਹੜਾ ਸਮਾਂ ਬਣਦਾ ਅਠਾਰਾਂ ਸੌ ਅਠਾਨਵੇਂ ਦੇ ਸਤਾਰਾਂ ਕਾਂਡ ਤੇ ਇੱਕ ਸੌ ਅਠਤਾਲੀ ਪੰਨੇ ਸੀ। ਸਤਵੰਤ ਕੌਰ ਭਾਈ ਵੀਰ ਸਿੰਘ ਦਾ ਤੀਜਾ ਨਾਵਲ ਹੈ। ਇਹਦੇ ਦੋ ਭਾਗ ਸੀ, ਪਹਿਲਾ ਭਾਗ ਉੱਨੀ ਸੌ ਦੇ ਵਿੱਚ ਅਤੇ ਦੂਜਾ ਉੱਨੀ ਸੌ ਵੀਹ ਦੇ ਵਿੱਚ ਆਇਆ ਸੀ। ਅਰਸ਼ਾਂ ਦੀ ਆਵਾਜ਼ ਨਾਂ ਦੀ ਕਵਿਤਾ ਵੀ ਮਿਲਦੀ ਆ ਭਾਈ ਵੀਰ ਸਿੰਘ ਦੀ, ਜਿੱਥੋਂ ਇਹਨਾਂ ਨੂੰ ਅਰਸ਼ਾਂ ਦਾ ਕਵੀ ਵੀ ਕਿਹਾ ਜਾਂਦਾ, ਠੀਕ ਹੈ, ਭਾਈ ਵੀਰ ਸਿੰਘ। ਇਸ ਤੋਂ ਬਾਅਦ ਜਿਹੜਾ ਸਵਾਲ ਆਪਾਂ ਕਰ ਰਹੇ ਸੀ ਕਿ ਕੇਸਰ ਕਿਆਰੀ ਭਾਈ ਵੀਰ ਸਿੰਘ ਦੀ ਕਵਿਤਾ, ਇਹ ਗਲਤ ਨਹੀਂ ਹੈਗਾ ਸਵਾਲ, ਠੀਕ ਹੈ, ਬਿਲਕੁਲ ਠੀਕ ਆਪਣਾ। ਕੇਸਰ ਕਿਆਰੀ ਨਾਂ ਦਾ ਇੱਕ ਗੀਤ ਮਿਲਦਾ ਭਾਈ ਵੀਰ ਸਿੰਘ ਦਾ, ਜੋ ਲੰਮਾ ਲਮੇਰਾ ਲੰਬਾ ਗੀਤ ਆ, ਕਵਿਤਾ ਵੀ ਕਹਿ ਦਿੱਤਾ ਜਾਂਦਾ, ਠੀਕ ਹੈ, ਵੈਸੇ ਗੀਤ ਆ ਉਹ ਵਾਲਾ। ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਹੈ। ਗੁਰੂ ਨਾਨਕ ਦੇਵ ਜੀ ਬਾਰੇ ਦੱਸਿਆ ਗਿਆ ਕਿ ਕੇਸਰ ਕਿਆਰੀ ਦੇ ਰੂਪ ਵਿੱਚ ਨੇ, ਠੀਕ ਹੈ, ਜੋ ਮਹਿਕਾਂ ਵੰਡ ਰਹੇ ਆ ਆਸੇ ਪਾਸੇ। ਕੇਸਰ ਕਿਆਰੀ ਚਾਤ੍ਰਿਕ ਦਾ ਵੀ ਆ, ਠੀਕ ਆ, ਕਾਵਿ ਸੰਗ੍ਰਹਿ ਆ, ਕਵਿਤਾ ਵੀ ਆ ਚਾਤ੍ਰਿਕ ਦੀ। ਕੇਸਰ ਕਿਆਰੀ ਲੰਮਾ ਗੀਤ ਆ ਭਾਈ ਵੀਰ ਸਿੰਘ ਦਾ। ਸਵਾਲ ਆਪਾਂ ਕਿਵੇਂ ਕਰ ਸਕਦੇ ਹਾਂ, ਕਿਸ ਤਰ੍ਹਾਂ ਦਾ ਆ ਸਕਦਾ ਹੈ, ਪੁੱਛਿਆ ਜਾ ਸਕਦਾ ਕਿ ਕੇਸਰ ਕਿਆਰੀ ਡੈਸ਼ ਹੈ, ਜਿਵੇਂ ਕੋਈ ਹੋਰ, ਜਾਂ ਮਿਲ ਵੇ ਲਾਊ ਕਵਿਤਾ 'ਤੇ ਪੁੱਛਿਆ ਜਾ ਸਕਦਾ, ਛੋਟੀ ਕਵਿਤਾ, ਤਾਂ ਉਸ ਹਿਸਾਬ ਨਾਲ ਭਾਈ ਵੀਰ ਸਿੰਘ ਦੀ ਜਿਹੜੀ ਇਹ ਲੰਮਾ ਗੀਤ ਆ, ਠੀਕ ਹੈ, ਕੇਸਰ ਕਿਆਰੀ। ਹਾਂ, ਜੇਕਰ ਤੁਹਾਨੂੰ ਵੈਸੇ ਹੀ ਪੁੱਛਿਆ ਜਾ ਰਿਹਾ ਆਪਸ਼ਨਾਂ ਵੀ ਕੇਸਰ ਕਿਆਰੀ ਆ ਜਿਹੜਾ ਇਹ ਕਾਵਿ ਸੰਗ੍ਰਹਿ ਆ ਜਾਂ ਕਵਿਤਾ, ਤੇ ਉੱਤੇ ਆਪਾਂ ਨੂੰ ਚੁਣਨਾ ਹੀ ਇੱਕ ਪੈ ਰਿਹਾ, ਫਿਰ ਚਾਤ੍ਰਿਕ ਨੂੰ ਪਹਿਲ ਦੇ ਆਧਾਰ 'ਤੇ ਕਰਨਾ। ਇਹ ਚੀਜ਼ ਧਿਆਨ ਵਿੱਚ ਰੱਖਣਾ, ਇਹ ਮਿਲਦਾ ਲੰਮਾ ਗੀਤ ਆ, ਠੀਕ ਹੈ, ਭਾਈ ਵੀਰ ਸਿੰਘ ਦਾ। ਇਸ ਤੋਂ ਬਾਅਦ ਤਾਂ ਚਲੋ ਆਪਣੀ ਚਰਚਾ ਹੋ ਹੀ ਚੁੱਕੀ ਆ। ਬਾਕੀ ਫਿਲਹਾਲ ਤੁਸੀਂ ਆ ਵੀਡੀਓ ਦੇ ਨੀਚੇ ਕਮੈਂਟ ਆ ਜਿਹੜਾ ਕਰ ਸਕਦੇ ਹੋ ਜੇ ਕਿਸੇ ਵੀ ਸਵਾਲ ਦੀ ਉਲਝਣ ਹੈ ਤਾਂ। ਜਿਹੜੇ ਵਿਦਿਆਰਥੀਆਂ ਨੇ ਵੈਸੇ ਹੀ ਮੈਸੇਜ ਕੀਤੇ ਹੋਇਆ ਨੰਬਰ 'ਤੇ, ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਇਕੱਲੇ ਇਕੱਲੇ ਵਿਦਿਆਰਥੀ ਨਾਲ ਇਸ ਤਰ੍ਹਾਂ ਚੈਟ ਕਰਨੀ, ਠੀਕ ਆ, ਤਾਂ ਇੰਨਾ ਸਮਾਂ ਨਹੀਂ ਹੁੰਦਾ, ਫਿਰ ਵੀ ਮੈਂ ਸਮੇਂ 'ਚੋਂ ਸਮਾਂ ਕੱਢ ਕੇ ਤੁਹਾਡੇ ਨਾਲ ਗੱਲ ਕਰਦਾ। ਤਾਂ ਕੁਝ ਵਿਦਿਆਰਥੀ ਜਿਹੜੇ ਅਜੇ ਵੀ ਕਹਿ ਰਹੇ ਆ ਮਤਲਬ ਬੁੱਕ ਦੇ ਲਈ, ਉਹਨਾਂ ਨੂੰ ਇਸੇ ਲਈ ਨਹੀਂ ਭੇਜੀ ਗਈ ਕਿ ਪੰਜ ਛੇ ਦਿਨਾਂ ਤੋਂ ਵੀ ਜ਼ਿਆਦਾ ਲੱਗ ਜਾਂਦੇ ਆ, ਵਿੱਚ ਛੁੱਟੀ ਆ ਜਾਵੇ ਜ਼ਿਆਦਾ ਦਿਨ ਲੱਗ ਜਾਂਦੇ ਆ, ਅਤੇ ਉਸ ਸਮੇਂ ਤੋਂ ਬਾਅਦ ਪੇਪਰ ਹੀ ਤੁਹਾਡਾ ਲੰਘ ਜਾਵੇਗਾ। ਤਾਂ ਉਸ ਤੋਂ ਬਾਅਦ ਜੇਕਰ ਜ਼ਰੂਰਤ ਹੀ ਪਈ ਤਾਂ ਫਿਰ ਤੁਹਾਨੂੰ ਮੈਂ ਨਿਊ ਐਡੀਸ਼ਨ ਹੀ ਆ ਜਿਹੜਾ ਭੇਜਾਂਗਾ, ਉਹਦੇ ਵਿੱਚ ਕੁਝ ਕੁ ਹੋਰ ਸਵਾਲ ਵੀ ਸ਼ਾਇਦ ਮੈਂ ਐਡ ਕਰਾਂ, ਠੀਕ ਹੈ, ਯੂ ਜੀ ਸੀ ਨੈਟ 'ਤੇ ਜਾਂ ਜਿਹੜੇ ਹਰਿਆਣਾ ਦੇ ਵਿੱਚ, ਰਾਜਸਥਾਨ ਦੇ ਵਿੱਚ ਬੈਠੇ, ਦਿੱਲੀ ਦੇ ਵਿੱਚ ਜਾਂ ਹਿਮਾਚਲ ਦੇ ਵਿੱਚ ਵੀ ਕੁਝ ਵਿਦਿਆਰਥੀ ਮੈਸੇਜ ਕਰ ਰਹੇ ਆ, ਤਾਂ ਤੁਸੀਂ ਬੇਸ਼ੱਕ ਮੰਗਵਾ ਸਕਦੇ ਹੋ, ਠੀਕ ਹੈ। ਤੁਹਾਡਾ ਪੇਪਰ ਜਿਹੜਾ ਹੁੰਦਾ ਇੱਧਰ ਦੂਜੀ ਭਾਸ਼ਾ ਵਾਲਾ, ਤਾਂ ਉਹ ਤਾਂ ਮੇਰੇ ਹਿਸਾਬ ਨਾਲ ਅੱਗੇ ਹੀ ਹੋਵੇਗਾ। ਅਤੇ ਜਿਹੜੇ ਵਿਦਿਆਰਥੀ ਮਤਲਬ ਥੋੜ੍ਹੇ ਜਿਹੇ ਪਰੇਸ਼ਾਨੀ ਵਿੱਚ ਆ, ਉਹ ਕਮੈਂਟ ਕਰ ਸਕਦੇ ਆ, ਠੀਕ ਹੈ, ਕਿਸੇ ਸਵਾਲ ਪ੍ਰਤੀ ਜਾਂ ਕੋਈ ਹੋਰ। ਅਤੇ ਵੈਸੇ ਆਪਣੀ ਤਿਆਰੀ ਕਰਦੇ ਰਹੋ, ਪੋਸਟਾਂ ਹੋਰ ਵੀ ਬਥੇਰੀਆਂ ਆ ਜਾਣੀਆਂ, ਪਰ ਇੱਥੇ ਹੀ ਆਪਣਾ ਸੈੱਟ ਹੋਣ ਦੀ ਕੋਸ਼ਿਸ਼ ਕਰੋ। ਤੁਹਾਨੂੰ ਪਹਿਲਾਂ ਵੀ ਦੱਸਿਆ ਕਈ ਵਾਰੀ ਕਿ ਪੋਸਟਾਂ ਜਿਹੜੀਆਂ ਮਿਲ ਜਾਂਦੀਆਂ ਹੁੰਦੀਆਂ, ਬੈਕਲੌਗ ਦੀ ਸਾਰੀ ਭਰਤੀ ਚੱਕੀ ਹੋਈ ਹੈ, ਦੁਬਾਰਾ ਇਸ ਨੂੰ ਬੈਕਲੌਗ ਵਿੱਚ ਨਹੀਂ ਲੈ ਕੇ ਜਾਣਗੇ, ਤਾਂ ਤਕਰੀਬਨ ਵੰਡ ਕੇ ਸਾਰਿਆਂ ਨੂੰ ਮਿਲ ਜਾਣਗੀਆਂ ਪੋਸਟਾਂ। ਅਤੇ ਲਾਸਟ 'ਤੇ ਸਿਰਫ ਉਹ ਤਿੰਨ ਕੁ ਵਿਦਿਆਰਥੀ ਜਿਹੜੇ ਸਿਰਫ ਆ ਨਾਰਾਜ਼ਗੀ ਜ਼ਾਹਿਰ ਕਰ ਰਹੇ ਆ। ਦੇਖੋ, ਤੁਹਾਡੇ ਵਿੱਚ ਕੀ ਕਮੀ ਆ ਕਿ ਤੁਸੀਂ ਅਜੇ ਵੀ ਰਜਾਈ 'ਚ ਬੈਠੇ ਹੀ ਕਰ ਰਹੇ ਹੋ ਕਿ ਸਰ ਉਸ ਨੂੰ ਫੜਾ ਦੇਵੋ ਪਲੀਜ਼, ਉਸ ਨੂੰ ਪਹੁੰਚਾ ਦੇਵੋ, ਇਸ ਤਰ੍ਹਾਂ ਕਰ ਦੇਵੋ। ਫਾਜ਼ਿਲਕਾ ਤੋਂ ਇੱਕ ਮੁੰਡਾ ਸਾਢੇ ਪੰਜ ਵਜੇ ਆ ਕੇ ਬੁੱਕ ਲੈਣ ਆ ਗਿਆ ਸੀ, ਠੀਕ ਆ। ਸਪੈਸ਼ਲ ਉਹਦੇ ਵਾਸਤੇ ਫਿਰ ਮੈਂ ਦੁੱਧ ਗਰਮ ਕਰਕੇ ਲੈ ਕੇ ਗਿਆ ਕਿ ਠੰਡ 'ਚ ਆਇਆ, ਉਹਨੇ ਆਪਦੀ ਡਿਊਟੀ 'ਤੇ ਵੀ ਜਾਣਾ ਸੀ। ਮਤਲਬ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਉਹ ਵਿਦਿਆਰਥੀ 'ਚ ਬੜਾ ਜਨੂੰਨ ਹੈ। ਮੈਂ ਮੰਨਦਾ ਸੀ ਕਿ ਕਿਤੇ ਮੈਂ ਬੜੀ ਭਕਾਈ ਕਰਦਾ, ਠੀਕ ਆ, ਕਿ ਵੀ ਸੈਰ ਕਰਨ ਵੀ ਜਾਈਦਾ ਸਵੇਰੇ ਕਈ ਵਾਰੀ ਸਾਢੇ ਪੰਜ ਵਜੇ ਜਾਂ ਪੰਜ ਵਜੇ ਉੱਠ ਕੇ, ਤਾਂ ਬੁੱਕ ਨਾਲ ਲੈ ਜਾਈਦੀ ਸੀ ਕਿ ਸੈਰ ਕਰਨ ਜਾਵਾਂਗੇ ਅਤੇ ਚਾਲੀ ਪੰਜਾਹ ਪ੍ਰਸ਼ਨ ਵੀ ਪੜ੍ਹ ਕੇ ਮੁੜ ਆਵਾਂਗੇ, ਠੀਕ ਆ, ਵੀ ਉੱਪਰ ਪਿੰਡ ਦਾ ਗੇੜਾ ਲੱਗ ਜਾਣਾ ਤਿੰਨ ਚਾਰ ਕਿਲੋਮੀਟਰ। ਤਾਂ ਹੋਰ ਵੀ ਵਿਚਾਰੇ ਬਥੇਰੇ ਮਜਬੂਰ ਪਏ ਆ। ਤਾਂ ਜਿਹੜੇ ਅਜੇ ਨਾਰਾਜ਼ ਆ, ਉਹਨਾਂ ਦੇ ਲਈ ਮੇਰੀ ਸਿਰਫ ਇੱਕ ਹੀ ਗੱਲ ਕਹਾਂਗਾ ਉਹਨਾਂ ਨੂੰ ਕਿ ਪਰਮਾਤਮਾ ਕਰੇ ਤੁਹਾਨੂੰ ਨੌਕਰੀ ਮਿਲੇ ਇੱਕ ਵਾਰੀ ਸਰਕਾਰੀ, ਅਤੇ ਤੁਸੀਂ ਡੇਢ ਸੌ ਕਿਲੋਮੀਟਰ ਸਫ਼ਰ ਤੈਅ ਕਰਨ ਜਾਂਦੇ ਹੋਵੋ, ਸ਼ਾਮ ਨੂੰ ਪੰਜ ਵਜੇ ਘਰੇ ਵੜਦੇ ਹੋਵੋ, ਅਤੇ ਫਿਰ ਮੈਂ ਤੁਹਾਨੂੰ ਕਹਾਂ ਕਿ ਪਲੀਜ਼ ਆਹ ਕੰਮ ਕਰਕੇ ਦਿਖਾਓ ਮੈਨੂੰ, ਠੀਕ ਹੈ। ਉਹ ਵੀ ਇੱਕ ਨਹੀਂ, ਪੰਜਾਹ ਪੰਜਾਹ ਸੌ ਸੌ ਜਣੇ ਦਾ। ਜੇ ਤੁਸੀਂ ਕਰ ਗਏ, ਫਿਰ ਮੈਂ ਮੰਨਾਂਗਾ ਕਿ ਮੈਂ ਗਲਤ ਹਾਂ, ਤੁਹਾਡਾ ਨਾਰਾਜ਼ ਹੋਣਾ ਮੇਰੇ ਨਾਲ ਜਾਇਜ਼ ਹੈ।